ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਲੋਕਤੰਤਰ ਅਤੇ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਬਾਰੇ। ਲੋਕ ਲੋਕਤੰਤਰ ਦੇ ਵਿੱਚ ਚੋਣਾਂ ਦੀ ਹੈ ਜਿਹੜੀ ਬਹੁਤ ਮਹੱਤਤਾ ਹੁੰਦੀ ਹੈ। ਲੋਕ ਖੁਦ ਆਪਣੀ ਮਰਜ਼ੀ ਨਾਲ ਆਪਣੀ ਮਰਜ਼ੀ ਦੀ ਸਰਕਾਰ ਬਣਾਉਂਦੇ ਹੈ, ਜੋ ਦੇਸ਼ ਦੇ ਲੋਕਾਂ ਦਾ ਭਲਾ ਸੋਚਦੀ ਹੈ, ਉਹਨਾਂ ਦਾ ਵਿਕਾਸ ਕਰਦੀ ਹੈ। ਇਸੇ ਨੂੰ ਲੈ ਕੇ ਲੋਕ ਪੰਜ ਸਾਲ ਉਡੀਕ ਕਰਦੇ ਆ। ਪੰਜ ਸਾਲ ਬਾਅਦ ਉਹ ਆਪਣੀ ਇੱਕ ਦਿਨ ਹੁੰਦਾ ਜਿਸ ਦਿਨ ਉਹ ਆਪਣੀ ਵੋਟ ਦੇ ਅਧਿਕਾਰ ਦਾ ਪ੍ਰਯੋਗ ਕਰਦੇ ਹੈ ਅਤੇ ਚੋਣਾਂ ਹੁੰਦੀਆਂ। ਪਹਿਲਾਂ ਚੋਣਾਂ ਬੈਲਟ ਪੇਪਰ ਨਾਲ ਹੁੰਦੀਆਂ ਸੀ। ਉਸ ਤੋਂ ਬਾਅਦ ਹੌਲੀ ਹੌਲੀ E V M, electronics voting machine ਹੈ ਜਿਹੜੀ, ਉਹ ਸਾਹਮਣੇ ਆਈ ਅਤੇ ਉਸ ਨਾਲ ਚੋਣਾਂ ਹੋਣ ਲੱਗੀਆਂ। ਇਹਦੇ ਨਾਲ ਕੀ ਹੋਇਆ ਕਿ ਇਹਦੇ ਨਾਲ ਵੋਟਾਂ ਨੂੰ ਗਿਣਨਾ ਸੌਖਾ ਹੋ ਗਿਆ, ਵੋਟਾਂ ਨੂੰ ਲੈ ਕੇ ਜਾਣਾ, ਇੱਕ ਥਾਂ ਤੇ ਰੱਖਣਾ, ਉਹ ਸਾਰੀਆਂ ਚੀਜ਼ਾਂ ਸੌਖੀਆਂ ਹੋ ਗਈਆਂ। ਥੋੜ੍ਹੇ ਸਮੇਂ ਵਿੱਚ ਇਹਨਾਂ ਦੀ ਗਿਣਤੀ ਹੋਣ ਲੱਗ ਗਈ। ਪਰੰਤੂ ਨਾਲ ਹੀ ਇਸ ਦਾ ਦੁਰਉਪਯੋਗ ਵੀ ਹੋਇਆ ਕਿ ਅੱਜ ਕੱਲ੍ਹ ਆਪਾਂ ਸੁਣਦੇ ਹਾਂ ਕਿ ਵੀਹ ਲੱਖ VOTING machine missing ਹੈ। ਕਦੇ ਕਿਸੇ ਬੰਦੇ ਕੋਲੋਂ VOTING machine ਫੜ ਲਈ ਜਾਂਦੀ ਹੈ, ਕਦੇ ਕਿਸੇ ਕੋਲੋਂ ਕੰਟਰੋਲ ਯੂਨਿਟ ਹੈ ਜਿਹੜੀ ਉਹ ਜ਼ਬਤ ਕੀਤੀ ਜਾਂਦੀ ਹੈ। ਜਦੋਂ ਇਹ ਸਾਰੀਆਂ ਚੀਜ਼ਾਂ ਦੇਖਦੇ ਹਾਂ ਤਾਂ ਕਿਤੇ ਨਾ ਕਿਤੇ ਇਲੈਕਸ਼ਨ ਕਮਿਸ਼ਨ ਹੈ ਜਿਹੜਾ, ਉਸ ਤੇ ਸਵਾਲ ਪੈਦਾ ਹੁੰਦੇ ਆ ਲੋਕਤੰਤਰ ਦੇ ਪ੍ਰਤੀ, VOTING ਪ੍ਰਣਾਲੀ ਦੇ ਪ੍ਰਤੀ। ਪਰੰਤੂ ਇਸ ਦਾ ਵੀ ਹੱਲ ਹੈ। ਜਦੋਂ ਆਪਾਂ VOTING machine ਤੇ ਵੋਟ ਪਾਉਣ ਜਾਂਦੇ ਹਾਂ ਤਾਂ ਉੱਥੇ ਵੀਵੀਪੈਟ ਇੱਕ ਪਰਚੀ ਹੁੰਦੀ ਹੈ, ਜੋ ਉਸ ਦੇ ਵਿੱਚ ਕੈਂਡੀਡੇਟ ਜਦੋਂ ਆਪਾਂ ਵੋਟ ਪਾਉਂਦੇ ਹਾਂ ਤਾਂ ਉਹ ਪਰਚੀ ਵੀ ਅੰਦਰ ਗਿਰਦੀ ਹੈ। ਹੱਲ ਇਹਦਾ ਇਹ ਹੋਣਾ ਚਾਹੀਦਾ ਕਿ ਜਿਹੜੀ ਉਹ ਪਰਚੀ ਹੈ ਉਹ ਵੋਟਰ ਨੂੰ ਦਿੱਤੀ ਜਾਵੇ ਤਾਂ ਜੋ ਉਸ ਨੂੰ ਦੂਜੇ ਬਾਕਸ ਦੇ ਵਿੱਚ ਪਾਇਆ ਜਾ ਸਕੇ। ਜਦੋਂ ਵੋਟਾਂ ਦੀ ਗਿਣਤੀ ਹੁੰਦੀ ਹੈ ਤਾਂ ਇਲੈਕਟ੍ਰੋਨਿਕਸ ਮਸ਼ੀਨ ਦੇ ਨਾਲ ਉਹ ਜਿਹੜੀਆਂ ਪਰਚੀਆਂ ਉਹਨਾਂ ਦੀ ਗਿਣਤੀ ਕੀਤੀ ਜਾਵੇ ਤਾਂ ਜੋ ਜੋ ਰਿਜ਼ਲਟ ਹੈ ਉਹ ਦੋਨਾਂ ਚੀਜ਼ਾਂ ਨੂੰ, ਇਲੈਕਟ੍ਰੋਨਿਕਸ ਮਸ਼ੀਨ ਅਤੇ ਨਾਲ ਹੀ ਜਿਹੜਾ ਵੀਵੀਪੈਟ ਹੈ, ਉਹਨਾਂ ਨੂੰ ਦੋਨਾਂ ਨੂੰ ਮਿਲਾ ਕੇ ਉਹਨਾਂ ਦੀ ਦੋਨਾਂ ਦੀ ਗਿਣਤੀ ਹੋ ਸਕੇ ਅਤੇ ਫੇਅਰ ਰਿਜ਼ਲਟ ਜਿਹੜੇ ਟਰਾਂਸਪੇਰੈਂਟ ਰਿਜ਼ਲਟ ਲੋਕਾਂ ਦੇ ਸਾਹਮਣੇ ਰੱਖੇ ਜਾਣ। ਇਹ ਇੱਕ ਵਧੀਆ ਤਰੀਕਾ ਹੈ ਵੋਟਾਂ ਨੂੰ ਫੇਅਰ ਬਣਾਉਣ ਦਾ। ਆਪਾਂ ਸਾਰੇ ਮਿਲ ਕੇ ਜੇ ਆਵਾਜ਼ ਉਠਾਈਏ ਤਾਂ ਇਹ ਸੰਭਵ ਹੋ ਸਕਦਾ ਹੈ, ਕੋਈ ਇੰਪੋਸੀਬਲ ਕੰਮ ਨਹੀਂ, ਕਿਉਂਕਿ ਜਿਹੜੀ ਉਹ ਸਲਿੱਪ ਹੈ ਵੈਸੇ ਵੀ ਤਾਂ ਮਸ਼ੀਨ ਦੇ ਅੰਦਰ ਜਾਂਦੀ ਹੈ। ਜੇ ਉਹ ਆਪਾਂ ਨੂੰ ਆਪਣੇ ਹੱਥ ਵਿੱਚ ਆ ਜਾਵੇਗੀ, ਇੱਕ ਤਾਂ ਆਪਣੀ ਤਸੱਲੀ ਹੋ ਜਾਵੇਗੀ ਕਿ ਜਿਹੜੀ ਆਪਾਂ ਨੇ ਵੋਟ ਪਾਈ ਹੈ ਉਹ ਕਿਸੇ ਹੋਰ ਕੈਂਡੀਡੇਟ ਨੂੰ ਨਹੀਂ ਗਈ। ਜਿਸ ਬਟਨ ਨੂੰ ਆਪਾਂ ਨੇ ਦੱਬਿਆ, ਸੇਮ ਬਟਨ ਦੱਬਿਆ ਗਿਆ, ਸੇਮ ਕੈਂਡੀਡੇਟ ਨੂੰ ਵੋਟ ਪਈ ਹੈ। ਅਤੇ ਦੂਸਰਾ, ਜਦੋਂ ਸਲਿੱਪਸ ਨਾਲ ਕਾਊਂਟ ਹੋਣਗੀਆਂ ਤਾਂ ਕਿਤੇ ਨਾ ਕਿਤੇ ਜਿਹੜਾ ਰਿਜ਼ਲਟ ਹੈ ਉਹ ਟਰਾਂਸਪੇਰੈਂਟ ਹੋ ਜਾਣਗੇ, ਉਹਨਾਂ ਦੇ ਵਿੱਚ ਕੋਈ ਸਮੱਸਿਆ ਨਹੀਂ ਰਹੇਗੀ।
ਅਤੇ ਇਸ ਨਾਲ ਲੋਕਤੰਤਰੀ ਪ੍ਰਣਾਲੀ ਹੈ ਜਿਹੜੀ, ਉਸ ਤੇ ਸਵਾਲ ਉੱਠਣੇ ਬੰਦ ਹੋ ਜਾਣਗੇ, ਆਪਣੇ ਮਨਾਂ ਚੋਂ ਜਿਹੜਾ ਸ਼ੱਕ ਹੈ ਉਹ ਦੂਰ ਹੋ ਜਾਵੇਗਾ। ਇਹ ਇਸ ਦਾ ਜੇ ਆਪਾਂ ਸਾਰੇ ਮਿਲ ਕੇ ਇਸ ਮੁੱਦੇ ਤੇ ਆਵਾਜ਼ ਉਠਾਈਏ ਤਾਂ ਇਹ ਸੰਭਵ ਹੈ, ਇਹ ਇੰਪੋਸੀਬਲ ਨਹੀਂ। ਹੁਣ ਇਸ ਤੋਂ ਅੱਗੇ ਚੱਲਦੇ ਹਾਂ, ਚੋਣਾਂ ਦੇ ਮੁੱਦੇ। ਤੇ ਹੁਣ ਗੱਲ ਕਰਦੇ ਹਾਂ ਮੁੱਦਿਆਂ ਦੀ। ਪਹਿਲਾਂ ਮੁੱਦਿਆਂ ਦੀ ਰਾਜਨੀਤੀ ਹੁੰਦੀ ਸੀ, ਅੱਜ ਕੱਲ੍ਹ ਧਰਮਾਂ ਦੀ ਰਾਜਨੀਤੀ ਬਣ ਗਈ ਹੈ, ਜਾਤਾਂ ਦੀ ਰਾਜਨੀਤੀ ਬਣ ਗਈ ਹੈ। ਮੁੱਦਿਆਂ ਤੋਂ ਮੇਰਾ ਭਾਵ ਹੈ ਗਰੀਬੀ, ਅਨਪੜ੍ਹਤਾ, ਵਿਕਾਸ, ਰੁਜ਼ਗਾਰ। ਇਹਨਾਂ ਚੀਜ਼ਾਂ ਦੇ ਉੱਪਰ ਜੇ ਰਾਜਨੀਤੀ ਹੁੰਦੀ ਹੈ ਤਾਂ ਬਹੁਤ ਵਧੀਆ, ਲੋਕਾਂ ਨੂੰ, ਜਿਹੜੇ ਯੁਵਾ ਨੇ ਉਹਨਾਂ ਨੂੰ ਰੁਜ਼ਗਾਰ ਮਿਲਦਾ, ਕਿਤੇ ਨਾ ਕਿਤੇ ਦੇਸ਼ ਦੀ ਵਿਕਾਸ ਦਰ ਉੱਪਰ ਜਾਂਦੀ ਹੈ, ਗਰੀਬੀ ਜਿਹੜੀ ਹੈਗੀ ਹੈ ਦੂਰ ਹੁੰਦੀ ਹੈ, ਰੁਜ਼ਗਾਰ ਨੌਜਵਾਨਾਂ ਨੂੰ ਮਿਲਦਾ। ਇਹ ਚੀਜ਼ਾਂ ਬਿਹਤਰ ਸਮਾਜ ਦਾ ਨਿਰਮਾਣ ਕਰਦੀਆਂ ਨੇ, ਕਿਉਂਕਿ ਜੇ ਯੁਵਾਵਾਂ ਕੋਲ ਰੁਜ਼ਗਾਰ ਹੋਏਗਾ ਤਾਂ ਦੇਸ਼ ਦੀ ਤਰੱਕੀ ਦੇ ਵਿੱਚ ਹਿੱਸਾ ਪਵੇਗਾ। ਖੇਤੀਬਾੜੀ ਜੇ ਆਮਦਨ ਦੇ ਵਿੱਚ ਹੋਵੇਗੀ ਤਾਂ ਦੇਸ਼ ਦੀ ਆਮਦਨ ਵਧੇਗੀ। ਪਰੰਤੂ ਅੱਜ ਕੱਲ੍ਹ ਧਰਮਾਂ ਦੇ ਨਾਂ ਤੇ, ਜਾਤਾਂ ਦੇ ਨਾਮ ਤੇ ਰਾਜਨੀਤੀ ਹੈ, ਇਸੇ ਕਰਕੇ ਰਾਜਨੀਤੀ ਦਾ ਸਤਰ ਦਿਨੋਂ ਦਿਨ ਗਿਰਦਾ ਜਾ ਰਿਹਾ ਹੈ। ਕਿਉਂ? ਕਿਉਂਕਿ ਜਦੋਂ ਧਰਮਾਂ ਦੇ ਨਾਮ ਤੇ ਰਾਜਨੀਤੀ ਹੁੰਦੀ ਹੈ ਤਾਂ ਕੱਟੜਤਾ ਆਉਂਦੀ ਹੈ ਅਤੇ ਕੱਟੜਤਾ ਨਾਲ ਦੰਗੇ ਹੁੰਦੇ ਹੈ, ਕੱਟੜਤਾ ਨਾਲ ਬਹੁਤ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ, ਜਿੱਦਾਂ ਅੱਜ ਕੱਲ੍ਹ ਮਨੀਪੁਰ ਦੇ ਵਿੱਚ ਚੱਲਦਾ ਇੱਕ ਸਾਲ ਤੋਂ, ਪਿਛਲੇ ਇੱਕ ਸਾਲ ਤੋਂ ਜਿਹੜਾ ਹੈਗਾ ਹਿੰਸਾ ਲਗਾਤਾਰ ਚੱਲ ਰਹੀ ਹੈ। ਉਹ ਧਰਮਾਂ ਜਾਤਾਂ ਨੂੰ ਲੈ ਕੇ ਹੈ, ਹੋਰ ਉਹਨਾਂ ਦਾ ਆਪਸ ਦੇ ਵਿੱਚ ਕੀ ਰੌਲਾ ਹੈ, ਇਹ ਆਪਾਂ ਨੂੰ ਸਮਝਣਾ ਪਵੇਗਾ। ਕਿਉਂਕਿ ਜੇ ਆਪਾਂ ਜੇ ਮੈਂ ਖੁਦ ਦੀ ਗੱਲ ਕਰਾਂ, ਜੇ ਮੈਂ ਖੁਦ ਚਾਹੁੰਦਾ ਕਿ ਧਰਮ ਦੀ ਰਾਜਨੀਤੀ ਹੋਵੇ ਤਾਂ ਹੀ ਪੋਸੀਬਲ ਹੈ ਨਾ। ਜੇਕਰ ਨਾਗਰਿਕ ਨਹੀਂ ਚਾਹੁੰਦੇ ਕਿ ਧਰਮ ਦੀ ਰਾਜਨੀਤੀ ਹੋਵੇ, ਸਗੋਂ ਵਿਕਾਸ ਦੀ ਰਾਜਨੀਤੀ ਹੋਵੇ ਆਪਣੇ ਦੇਸ਼ ਦੇ ਵਿੱਚ, ਤਾਂ ਵਿਕਾਸ ਦੀ ਰਾਜਨੀਤੀ ਹੋਵੇ। ਜੋ ਲੋਕ ਚਾਹੁੰਦੇ ਹੈ, ਜੋ ਲੋਕ ਸੋਚਦੇ ਹੈ, ਉਹੀ ਡੇਟੇ ਨੂੰ ਕਲੈਕਟ ਕਰਕੇ ਸਰਕਾਰ ਚੋਣਾਂ ਦੇ ਵਿੱਚ ਇਸਤੇਮਾਲ ਕਰਦੀ ਹੈ। ਸੋ ਆਪਾਂ ਨੂੰ ਧਰਮਾਂ ਜਾਤਾਂ ਤੋਂ ਉੱਪਰ ਉੱਠ ਕੇ ਇੱਕ ਚੰਗੀ ਚੰਗੇ ਸਮਾਜ ਨੂੰ ਬਣਾਉਣ ਦੀ, ਸਿਰਜਣਾ ਕਰਨ ਦੀ ਸੇਧ ਦੇਣੀ ਚਾਹੀਦੀ ਹੈ, ਸੇਧ ਲੈਣੀ ਚਾਹੀਦੀ ਹੈ, ਤਾਂ ਕਿ ਇੱਕ ਚੰਗਾ ਸਮਾਜ ਬਣ ਸਕੇ। ਤੋਂ ਅੱਗੇ ਗੱਲ ਕਰਦੇ ਆ ਜਿਹੜੇ ਅੱਜ ਕੱਲ੍ਹ ਦੇ ਹੋਰ ਮੁੱਦੇ ਆ ਜਿਹੜੇ ਰਾਜਨੀਤੀ ਦੇ ਵਿੱਚ ਚੱਲ ਰਹੇ ਆ, ਜਿੱਦਾਂ ਕਾਂਗਰਸ ਪਾਰਟੀ ਦੇ ਸਾਰੇ ਖਾਤੇ ਆ ਜਿਹੜੇ ਉਹ ਫਰੀਜ਼ ਕਰ ਦਿੱਤੇ ਜਾਂਦੇ ਆ, ਆਮ ਆਦਮੀ ਪਾਰਟੀ ਦੇ ਦਫ਼ਤਰ ਨੂੰ ਸੀਲ ਕਰ ਦਿੱਤਾ ਜਾਂਦਾ ਹੈ, ਆਮ ਆਦਮੀ ਪਾਰਟੀ ਜਾਂ ਕਾਂਗਰਸ ਦੇ ਸੀਨੀਅਰ ਜਾਂ ਹੋਰ ਜਿਹੜੇ ਉਹਨਾਂ ਦੇ ਸਹਿਯੋਗੀ ਆ ਉਹਨਾਂ ਦੇ ਬਿਜ਼ਨਸ ਜਾਂ ਘਰਾਂ ਦੇ ਉੱਪਰ ਈਡੀ ਅਤੇ ਸੀਬੀਆਈ ਦੇ ਛਾਪੇ ਮਾਰੇ ਜਾਣੇ। ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਆਪਣੇ ਵਿਚਾਰ ਜ਼ਰੂਰ ਦੱਸੋ। ਅਤੇ ਇਸ ਤੋਂ ਬਾਅਦ ਹੋਰ ਵੀ ਬਹੁਤ ਮੁੱਦੇ ਨੇ ਜਿਨ੍ਹਾਂ ਤੇ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਵੇਂ ਮਨੀਪੁਰ ਦਾ ਮੁੱਦਾ, ਲਦਾਖ ਦਾ ਮੁੱਦਾ, ਕਿਸਾਨ ਅੰਦੋਲਨ ਹੈ ਅਤੇ ਦੇਸ਼ ਦੇ ਵਿੱਚ ਜੋ ਵੀ ਚੱਲ ਰਿਹਾ ਉਸ ਨੂੰ ਲੈ ਕੇ ਆਪਾਂ ਅਲੱਗ-ਅਲੱਗ ਵੀਡੀਓ ਦੇ ਵਿੱਚ ਆਉਂਦੇ ਰਹਾਂਗੇ। ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਦੁਬਾਰਾ ਮੇਲ ਹੋਣਗੇ। ਬਹੁਤ ਬਹੁਤ ਧੰਨਵਾਦ।